ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਮੇਰੇ ਪਿੱਛੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ। 21 ਫਰਵਰੀ ਦਾ ਅੱਜ ਦਿਨ ਹੈ, ਕੌਮਾਂਤਰੀ ਮਾਂ ਬੋਲੀ ਦਿਵਸ। ਇਸ ਦਿਨ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਹੈ। ਰੌਣਕਾਂ ਲੱਗੀਆਂ ਹੋਈਆਂ ਨੇ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਕਿ ਮਾਂ ਬੋਲੀ ਨੂੰ ਜਿਹੜੇ ਲੋਕ ਪਿਆਰ ਕਰਦੇ ਨੇ, ਅੱਜ ਇੱਥੇ ਪਹੁੰਚੇ ਨੇ ਔਰ ਇੱਥੋਂ ਜਿਹੜੀ ਮਾਰਚ ਹੈ ਉਹ ਸ਼ੁਰੂ ਕੀਤੀ ਜਾਵੇਗੀ ਤਾਂ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਜਾ ਕੇ ਜਿਹੜੀ ਸਮਾਪਤ ਹੋਵੇਗੀ। ਉਸ ਤੋਂ ਬਾਅਦ ਬਹੁਤ ਸਾਰੇ ਕਲਾਕਾਰ ਜਿਹੜੇ ਉੱਥੇ ਪਹੁੰਚਣਗੇ, ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ। ਸੋ ਮੇਰੇ ਪਿੱਛੇ ਇਸ ਵਕਤ ਮੇਲਿਆਂ ਦੇ ਬਾਦਸ਼ਾਹ Dalwinder Dayalpuri ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਦਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਦੱਸੋ?
ਤੇ ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ ਤੇ ਪੰਜਾਬੀ ਮਾਂ ਬੋਲੀ ਜਿੰਦਾਬਾਦ। ਤੇ ਦੇਖੋ, ਅੱਜ ਪੂਰਾ ਜਲੰਧਰ ਦੇ ਵਿੱਚ ਇੱਕ ਕੁੰਭ ਉੱਥੇ ਲੱਗਾ, ਪ੍ਰਯਾਗਰਾਜ 'ਚ ਲੱਗਾ ਹੋਇਆ, ਇੱਕ ਸਾਡਾ ਇੱਥੇ ਵੱਡਾ ਮਹਾਕੁੰਭ ਲੱਗਾ ਹੋਇਆ। ਤੇ ਇਹ ਬੱਚਿਆਂ ਦਾ ਕੁੰਭ ਹੈ, ਇਹ ਪਿਆਰ ਦਾ ਕੁੰਭ ਹੈ, ਪੰਜਾਬੀ ਮਾਂ ਬੋਲੀ ਦਾ ਕੁੰਭ ਲੱਗਾ ਹੋਇਆ ਜੀ। ਕਿਉਂਕਿ ਭੁੱਲਣਾ ਨਹੀਂ ਉਹਨੇ ਜਿਹਨੇ ਬੋਲਣਾ ਸਿਖਾਲਿਆ, ਜਿਹੜੀ ਮਾਂ ਨੇ ਮੈਨੂੰ ਲਾਡਾਂ ਚਾਵਾਂ ਨਾਲ ਪਾਲਿਆ। ਕਿਸੇ ਦੀਆਂ ਚਾਲਾਂ ਵਿੱਚ ਫਸਿਓ ਕਦੇ ਨਾ, ਭਾਵਾਂ ਲੂੰਬੜੀ ਮਿਲੇ ਭਾਵਾਂ ਕਾਂ ਟੱਕਰੇ, ਆਪਾਂ ਤਾਂ ਪੰਜਾਬੀ ਬੋਲੀ ਬੋਲਣੀ, ਚਾਹੇ ਮੇਮ ਜਾਂ ਮੇਮ ਦੀ ਮਾਂ ਟੱਕਰੇ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਭਾਈਚਾਰਾ ਤੇ ਪੰਜਾਬ ਦੇ ਬੱਚੇ, ਆਉਣ ਵਾਲਾ ਫਿਊਚਰ ਜਿੰਦਾਬਾਦ।
ਅੱਛਾ, ਕੁੰਭ ਦੀ ਜਿਵੇਂ ਤੁਸੀਂ ਗੱਲ ਕੀਤੀ ਕਿ ਇੱਕ ਕੁੰਭ ਉੱਥੇ ਪ੍ਰਯਾਗਰਾਜ ਲੱਗਾ, ਇੱਕ ਅੱਜ ਇੱਥੇ ਜਲੰਧਰ ਦੇ ਵਿੱਚ ਲੱਗਾ ਹੈ ਨਾ, ਉਹ ਕੁੰਭ ਬਾਰੇ ਸਾਰਿਆਂ ਨੂੰ ਪਤਾ, ਪਰ ਅੱਜ ਜਿਹੜਾ ਕੁੰਭ ਲੱਗਾ, ਮੈਨੂੰ ਲੱਗਦਾ ਕਿ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਇਹ ਵਾਲੇ ਕੁੰਭ ਬਾਰੇ ਬਹੁਤ ਘੱਟ ਪਤਾ।
ਹਾਂ, ਅੱਜ ਚਲੋ ਇਹ ਬੜੀ ਦੁਖਾਂਤ ਆ ਕਿ ਪਰ ਜਿੱਥੇ ਨਾ ਪੂਰੇ ਪੰਜਾਬ ਦੇ ਆਏ ਹੋਏ ਨੇ ਲੋਕ, ਉੱਥੇ ਅੱਜ ਦਾ 21 ਫਰਵਰੀ ਵੱਡਾ ਮਹਾਨ ਹੋ ਗਿਆ। ਇੱਥੇ ਤੱਕ ਕਿ ਅਖਬਾਰਾਂ ਦੇ ਵਿੱਚ ਪੰਜਾਬ ਸਰਕਾਰ ਵੀ ਤੇ ਕੇਂਦਰ ਸਰਕਾਰ ਵੀ ਅੱਜ ਦੇ ਦਿਨ ਦੀ ਐਡ ਇਸ਼ਤਿਹਾਰ ਦੇਣ ਲੱਗ ਪਈ ਆ। ਇਹ ਵੱਡੀ ਗੱਲ ਆ। ਅੱਜ ਦੇ ਬਹੁਤ ਸਾਰੇ ਇਸ਼ਤਿਹਾਰ ਲੱਗੇ ਨੇ ਅਖਬਾਰਾਂ 'ਚ। ਇਹ ਸਾਡੀ ਅੱਜ ਦੀ ਪ੍ਰਾਪਤੀ ਹੈ। ਅੱਜ ਸਾਡਾ 15ਵਾਂ ਸਾਲ ਹੈ। 15 ਸਾਲ ਦੀ ਹੋ ਗਈ ਜੈ ਕੁਰੇ, ਸਾਲ 16ਵਾਂ ਚੜ੍ਹਿਆ, ਹੁੰਮ ਹੁਮਾ ਕੇ ਚੜ੍ਹੀ ਜਵਾਨੀ, ਤੇਰਾ ਬਾਪ ਪੰਡਤਾਂ ਘਰ ਵੜਿਆ, ਪੰਡਤੋਂ ਪੰਡਤੋਂ ਸਾਹਾ ਕੱਢੋ ਦਊਂਗਾ, ਜੋ ਬਣਿਆ ਸੋ ਸਰਿਆ, ਮਿੱਤਰਾਂ ਨੂੰ ਫਿਕਰ ਪਿਆ ਵਿਆਹ ਜੈ ਕੌਰ ਦਾ ਧਰਿਆ। ਤਾਂ 15 ਅੱਜ 16ਵੇਂ ਸਾਲ ਦੇ ਵਿੱਚ ਆ ਗਏ ਕਿ ਲੱਗਦਾ ਕਿ 18 ਸਾਲ ਤੱਕ ਅਸੀਂ ਆਪਣੇ ਸਾਡੇ ਸਾਰੇ ਹੀ ਵੋਟ ਪਾਉਣ ਦੇ ਅਧਿਕਾਰ 'ਚ ਆ ਜਾਵਾਂਗੇ।
ਅੱਛਾ, ਅੱਜ ਵੱਖ-ਵੱਖ ਸਕੂਲਾਂ ਤੋਂ ਇੱਥੇ ਬੱਚੇ ਜਿਹੜੇ ਇਕੱਠੇ ਹੋਏ ਨੇ, ਪੰਜਾਬੀ ਮਾਂ ਬੋਲੀ ਦਾ ਜਿਹੜਾ ਦਿਨ ਹੈ ਉਹਨੂੰ ਮਨਾਉਣ ਦੇ ਲਈ ਇੱਥੇ ਪਹੁੰਚੇ ਨੇ। ਹਰ ਬੱਚੇ ਦੇ ਹੱਥ ਦੇ ਵਿੱਚ ਇੱਕ ਨਾ ਇੱਕ ਤਖਤੀ ਹੈ। ਕੀ ਦੇਖ ਕੇ ਲੱਗਦਾ ਹੈ ਕਿ ਇਹ ਮਾਂ ਬੋਲੀ ਜਿਹੜੀ ਅਸੀਂ ਸਿਰਫ 21 ਫਰਵਰੀ ਤੱਕ ਸੀਮਿਤ ਰਹਿ ਜਾਵੇਗੀ ਜਾਂ ਹਰ ਦਿਨ ਇਹਨੂੰ ਅਸੀਂ ਮਨਾਉਣਾ ਸ਼ੁਰੂ ਕਰ ਦੇਵਾਂਗੇ?
ਹਾਂਜੀ ਜੀ, ਹਾਂਜੀ ਜੀ, ਇਹ ਬਹੁਤ ਵਧੀਆ ਜੀ। ਤਕਰੀਬਨ ਸਾਰੀਆਂ ਯੂਨੀਵਰਸਿਟੀਆਂ ਆਈਆਂ ਨੇ, ਸਾਰੇ ਕਾਲਜ ਆਏ ਨੇ, ਸਕੂਲ ਆਏ ਨੇ ਤੇ ਇੱਥੇ ਤੱਕ ਕਿ ਅੱਜ 10ਵੀਂ ਦਾ ਸਕੂਲ ਨਹੀਂ ਆਇਆ ਕਿਉਂਕਿ 10ਵੀਂ ਦੇ ਪੇਪਰ ਚੱਲ ਰਹੇ ਨੇ। 9ਵੀਂ, 11ਵੀਂ ਤੇ 12ਵੀਂ ਔਰ ਪਲੱਸ ਗ੍ਰੈਜੂਏਸ਼ਨ ਜਾਂ ਮਾਸਟਰ ਆਫ ਆਰਟਸ ਜਾਂ ਸਤਿਕਾਰਯੋਗ ਸਾਰੇ ਨਰਸਿੰਗ ਸਕੂਲ ਆਏ ਨੇ। ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਵਧੀਆ ਪੰਜਾਬੀ ਮਾਂ ਬੋਲੀ ਨੂੰ ਹੁੰਗਾਰਾ ਮਿਲੇਗਾ।
ਅੱਛਾ, ਅੱਜ ਇੱਥੋਂ ਮਾਰਚ ਕੱਢੀ ਜਾ ਰਹੀ ਹੈ, ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਪਹੁੰਚਿਆ ਜਾਵੇਗਾ। ਕੀ ਕੁਝ ਅੱਜ ਦੇ ਦਿਨ ਦੇ ਲਈ ਇੰਤਜ਼ਾਮ ਕੀਤੇ ਗਏ ਨੇ ਜੋ ਬੱਚਿਆਂ ਨੂੰ, ਜੋ ਲੋਕਾਂ ਨੂੰ ਪੰਜਾਬੀ ਮਾਂ ਬੋਲੀ ਦੇ ਨਾਲ ਹੋਰ ਗੂੜ੍ਹਾ ਜੋੜਿਆ ਜਾ ਸਕੇ?
ਸਾਡੇ ਸਤਿਕਾਰਯੋਗ ਸਾਡੇ ਦੀਪਕ ਬਾਲੀ ਸਾਹਿਬ ਜਿਹੜੇ ਪ੍ਰੈਜ਼ੀਡੈਂਟ ਤੇ ਸਤਨਾਮ ਸਿੰਘ ਮਾਣਕ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਹੁਣ ਇੱਥੋਂ ਯਾਤਰਾ 11:30 ਵਜੇ ਦੇ ਤਕਰੀਬਨ ਨਕੋਦਰ ਚੌਂਕ, ਫਿਰ ਜੋਤੀ ਚੌਂਕ, ਫਿਰ ਰੱਬ ਤੁਹਾਡਾ ਭਲਾ ਕਰੇ ਕੰਪਨੀ ਬਾਗ, ਫਿਰ ਭਗਤ ਨਾਮਦੇਵ, ਉਹਨੂੰ ਆਊਟਸਾਈਡ ਲੈਂਦੇ ਹੋਇਆਂ ਦੇਸ਼ ਭਗਤ ਯਾਦਗਾਰ ਉੱਥੇ ਪਹੁੰਚੇਗੇ, ਜਿੱਥੇ ਬਹੁਤ ਸਾਰੇ ਫਨਕਾਰ ਹਾਜ਼ਰੀ ਭਰਨਗੇ ਔਰ ਪੰਜਾਬੀ ਮਤੇ ਦਾ ਇੱਕ ਮਤਾ ਵੀ ਪਾਸ ਕੀਤਾ ਜਾਏਗਾ।
ਜੀ, ਬਹੁਤ ਸ਼ੁਕਰੀਆ। ਸੋ ਜਿਵੇਂ ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਫਨਕਾਰ ਜਿਹੜੇ ਨੇ ਇੱਥੇ ਹਾਜ਼ਰੀ ਭਰਨਗੇ, ਕਿਉਂਕਿ ਮਾਂ ਬੋਲੀ ਦਾ ਦਿਨ ਹੈ, ਪੰਜਾਬੀ ਮਾਂ ਬੋਲੀ ਦਾ ਜਿਹੜਾ ਦਿਨ ਹੈ ਬਹੁਤ ਹੀ ਕਰੀਬ ਹੈ ਪੰਜਾਬੀਆਂ ਦੇ, ਕਿਉਂਕਿ ਸਾਡੀ ਮਾਂ ਬੋਲੀ ਹੈ, ਕੌਮਾਂਤਰੀ ਮਾਂ ਬੋਲੀ ਦਾ ਦਿਨ ਜਿਹੜਾ ਅੱਜ ਇੱਥੇ ਮਨਾਉਣ ਦੇ ਲਈ ਪਹੁੰਚੇ ਨੇ। ਔਰ ਕੁਝ ਹੀ ਸਮੇਂ ਦੇ ਵਿੱਚ ਇੱਥੋਂ ਜਿਹੜੀ ਯਾਤਰਾ ਚੱਲੇਗੀ ਔਰ ਜਲੰਧਰ ਦੇ ਕੁਝ ਮੇਨ ਚੌਂਕਾਂ ਦੇ ਵਿੱਚ ਹੁੰਦੀ ਹੋਈ ਦੇਸ਼ ਭਗਤ ਯਾਦਗਾਰ ਪਹੁੰਚੇਗੀ, ਹਾਲ ਦੇ ਵਿੱਚ ਪਹੁੰਚੇਗੀ। ਉੱਥੇ ਜਿਹੜੇ ਕਲਾਕਾਰ ਪਹੁੰਚਣਗੇ ਉਹ ਵੀ ਅੱਜ ਦੇ ਦਿਨ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਮਨਾਉਣਗੇ। ਔਰ ਹਰ ਪਾਸੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਚਾਹੂੰਗੀ ਕਿ ਇੱਕ ਵਾਰੀ ਹਰ ਪਾਸੇ ਇੱਕ ਝਲਕ ਦਿਖਾ ਦਿੱਤੀ ਜਾਵੇ ਕਿ ਬੱਚਿਆਂ ਦੇ ਹੱਥਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਦੀਆਂ ਤਖਤੀਆਂ, ਵੱਖ-ਵੱਖ ਤਰੀਕੇ ਦੇ ਨਾਲ ਮਾਂ ਬੋਲੀ ਨੂੰ ਪੇਸ਼ ਕੀਤਾ ਗਿਆ। ਇਹ ਸਾਰੀਆਂ ਚੀਜ਼ਾਂ ਅੱਜ ਇੱਕ ਵੱਖਰਾ ਹੀ ਮੇਲਾ ਜਿਹੜਾ ਜਲੰਧਰ ਦੇ ਵਿੱਚ ਲੱਗਿਆ ਉਸ ਨੂੰ ਦਰਸਾ ਰਹੀਆਂ ਨੇ। ਔਰ ਬਹੁਤ ਹੀ ਇੱਕ ਖੂਬਸੂਰਤ ਦਿਨ ਜਿਹੜਾ ਪੰਜਾਬੀ ਮਾਂ ਬੋਲੀ ਦਾ 21 ਫਰਵਰੀ ਨੂੰ ਹਰ ਪੰਜਾਬ ਦੇ ਹਰ ਜ਼ਿਲ੍ਹੇ, ਹਰ ਸ਼ਹਿਰ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਅੱਜ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਕਿ ਅੱਜ ਜਲੰਧਰ ਦੇ ਵਿੱਚ, ਜਿਵੇਂ Dalwinder Dayalpuri ਜੀ ਨੇ ਕਿਹਾ ਕਿ ਇੱਕ ਮਹਾਕੁੰਭ ਪ੍ਰਯਾਗਰਾਜ ਦੇ ਵਿੱਚ ਲੱਗਾ ਔਰ ਦੂਜਾ ਮਹਾਕੁੰਭ ਜਿਹੜਾ ਉਹ ਜਲੰਧਰ ਦੇ ਵਿੱਚ ਲੱਗਾ, ਮਾਂ ਬੋਲੀ ਦਾ ਜਿਹੜਾ ਦਿਨ ਹੈ ਉਸ ਨੂੰ ਮਨਾ ਰਹੇ ਹਾਂ। ਹੋਰ ਵੀ ਜਿਹੜੀਆਂ ਖਾਸ ਤਸਵੀਰਾਂ ਇਸ ਦਿਵਸ ਨੂੰ ਲੈ ਕੇ, ਇਸ ਦਿਨ ਨੂੰ ਲੈ ਕੇ ਹੋਣਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਮੈਂ ਸ਼ਗੁਨ ਬੱਬਰ, ਕੈਮਰਾਮੈਨ ਵਿਨੋਦ ਦੇ ਨਾਲ।